ਹੁਣ ਮੈਨੂੰ ਲੱਗਦਾ ਵੀ ਤਾਪਿਆ, ਮੈਨੂੰ ਲੱਗਦਾ ਵੀ ਕਿਤੇ ਸ਼ਕਤੀਮਾਨ ਤੇ ਨਹੀਂ
ਬੜਾ ਕਹਿੰਦੇ ਬੁੱਗਲ ਵਾਲੀਆ, ਆਹ ਬੁੱਗਲ ਵਾਲੀਆ ਰਾਣਾ ਤੱਕ ਦੇ ਖੇਡ ਮੈਦਾਨ 'ਚ ਲੱਗੂ ਜਾਂ ਕੱਕੜਾਂ ਵਾਲਾ ਸਤਪਾਲ, ਆਹ ਕੱਕੜਾਂ ਵਾਲਾ ਸਤਪਾਲ ਤੇ ਦੂਜੀ ਸਾਈਡ ਤੇ ਆਹ
ਆਪਣੀ ਜਥੇਬੰਦੀ ਨਾਲ ਵੱਡੇ ਵੱਡੇ ਪਿਆਰ ਦੇ ਗਏ ਹੈ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਅਵਤਾਰ ਸਿੰਘ ਜੀ kabbadi ਦੇ ਮਸੀਹਾ ਤੌਰ ਤੇ ਜਾਣੇ ਜਾਂਦੇ ਆ ਮਹਾਂਪੁਰਸ਼ ਪੁੱਜਾਂ ਦਾ ਬੜਾ ਵਧੀਆ ਜਿਹੜਾ ਅੱਜ ਦਾ ਇੱਕ kabbadi cup ਹੈ, ਬੜੇ ਡਿਸਪਲਨ ਦੇ ਵਿੱਚ ਹੋ ਰਿਹਾ, ਮਾਣ ਵਾਲੀ ਗੱਲ। ਬਹੁਤ ਮਾਣ ਵਾਲੀ ਗੱਲ ਹੈ, ਜ਼ਿਲ੍ਹੇ ਫਿਰੋਜ਼ਪੁਰ ਦਾ ਇਹ ਨਗਰ ਹੈ ਜਿੱਥੇ ਸਾਡੇ ਦਰਮਿਆਨ ਸੰਤ ਬਾਬਾ ਅਵਤਾਰ ਸਿੰਘ ਜੀ ਮੇਰੇ ਵੀਰੋ ਉਚੇਚੇ ਤੌਰ ਤੇ ਪੁੱਜੇ ਹੋਏ ਨੇ, ਬਹੁਤ ਹੀ ਸਤਿਕਾਰ ਹੈ। ਔਰ ਉੱਥੇ ਇੱਕ ਬਹੁਤ ਹੀ ਸਤਿਕਾਰਤ ਸ਼ਖਸੀਅਤ ਦਾ ਪਿੰਡ ਦਾ ਜੰਪਲ, ਜਦ ਕਿਸਾਨ ਅੰਦੋਲਨ ਹੋਇਆ ਹੈ ਛੱਬੀ ਜਨਵਰੀ ਨੂੰ, ਕਹਿੰਦੇ ਲਾਲ ਕਿਲੇ ਦੇ ਉੱਤੇ ਝੰਡਾ ਮੇਰੇ ਵੀਰੋ ਕਿ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਜਿੰਨਾ ਟਾਈਮ ਇਹ ਦੁਨੀਆ ਚੱਲੂਗੀ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਲਿਖਿਆ ਗਿਆ। ਬਹੁਤ ਬਹੁਤ ਸਤਿਕਾਰ ਹੈ ਮੇਰੇ ਵੱਡੇ ਵੀਰ ਦਾ, ਬਹੁਤ ਬਹੁਤ ਧੰਨਵਾਦ।
ਲਓ ਖੇਡ ਮੈਦਾਨ 'ਚ ਕਹਿੰਦੇ ਗੁਲਾਲੀ ਪ੍ਰੀਏ ਭੁੱਖ ਭਲਵਾਨ ਦਾ ਪੋਤਰਾ ਰੇਡ ਪਾ ਰਿਹਾ ਹੈ। ਸਰਵਣ ਔਲਖ ਤੇ ਸੁਰਿੰਦਰ ਸਾਂਘਾ ਦੇ ਸਿਰ ਦੁਨੀਆ ਮਰਦਾ, ਜਿੰਨੀਆਂ ਵੀ ਇਹ ਪਾਉਂਦਾ ਰੇਡਾਂ ਪਾਉਂਦਾ ਬੜੇ ਕਮਾਲ ਦੀਆਂ, ਵਿੱਚ ਹਮੇਸ਼ਾ ਗੱਲਾਂ ਹੋਈਆਂ ਸੋਲਾਂ ਦੇ ਗੁਰਲਾਲ ਦੀਆਂ। ਸੋਲਾਂ ਦਾ ਗੁਰਲਾਲ ਕਹਿੰਦੇ ਉਹ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਵਾਲਾ ਮੇਰੇ ਵੀਰੋ, ਜੱਜ ਨਦੌਰ ਦੀ ਧਰਤੀ ਹੈ, ਇਸ ਵੇਲੇ ਖੇਡ ਮੈਦਾਨ ਅੰਦਰ kabbadi ਪਾਉਣ ਦੇ ਲਈ ਨੌਜਵਾਨ ਪੁੱਜਿਆ ਹੋਇਆ ਹੈ। ਇਹ ਨਦੌਰ ਵਾਲਾ ਜੱਜ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਗੋਪੀ ਹੈ, ਤੇਜਾ ਸਿੰਘ ਵਾਲੇ ਪਿੰਡ ਦਾ ਹੈ, ਵਿਚਕਾਰ ਬਾਜੂ ਹੈ, ਨਾਲ ਭੀਰਾ ਤੇ ਨਾਲ kabbadi ਦਾ ਡੀਟੀਓ ਹੈ। ਔਰ ਇਸ ਵੇਲੇ ਕੁਲਵੰਤ ਸਿੰਘ ਜੀ, ਦੋ ਕੁਲਵੰਤ ਸਿੰਘ ਨੇ, ਇੱਕ ਕੁਲਵੰਤ ਸਿੰਘ ਜੀ ਚੋਲਾ ਸਾਹਿਬ ਜੀ ਜੋਗੇਵਾਲ ਪਿੰਡ ਵਾਲੇ ਮਹਾਨ ਖਿਡਾਰੀ ਤੇ ਮਹਾਨ ਕੋਚਾਂ ਦੀ ਗੱਲ ਹੁੰਦੀ ਹੈ ਮੇਰੇ ਵੀਰੋ। ਆਓ ਗੁਲਜ਼ਾਰੀ ਚੱਕ ਸਿਕੰਦਰ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ kabbadi ਪਾ ਰਿਹਾ ਹੈ। ਆਓ ਭੱਜੀ ਧੌਲ ਕਿ ਧੌਲ ਮਾਰ ਕੇ ਬਗਾਨੇ ਪੁੱਤ ਨੇ ਧੌਣ ਥੱਲੇ ਕੱਟਦੀ, ਧੌਣ ਥੱਲੇ ਕੱਟਦੀ। ਔਰ ਗੱਭਰੂ kabbadi ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਅੱਜ ਮੇਰੇ ਵੀਰੋ ਦੁਨੀਆ ਦੇ ਸਟਾਰ ਖਿਡਾਰੀ ਪੁੱਜੇ ਹੋਏ ਨੇ, ਬਹੁਤ ਵਧੀਆ ਮੁਕਾਬਲਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਹਰਦਿਆਲ ਸਿੰਘ ਜੀ ਚੱਕਿਓ ਮਾਈਕ।
ਦਾ ਹੀਰਾ ਇਸ ਵੇਲੇ ਖੇਡ ਮੈਦਾਨ 'ਚ ਰੇਡ ਪਾ ਰਿਹਾ ਹੈ। ਮੰਨਾ ਕਹਿੰਦੇ ਬੁੱਢਾ ਸਿੰਘ ਚੱਠੂ ਦੇ ਪੋਤਰੇ ਦੀ ਰੇਡ ਪਈ ਹੋਈ ਹੈ। ਇੱਕ ਨਹੀਂ ਕਹਿੰਦੇ ਸ਼ੋਰਮਣ ਦਾ ਛੋਟਾ ਵੀਰ ਹੈ, ਇੱਕ ਕੰਨੀ ਕਹਿੰਦੇ ਤੇਜਾ ਸਿੰਘ ਦੇ ਗੋਪੀ ਨੇ ਮੱਲੀ ਹੋਈ ਹੈ, ਨਾਲ ਚੋਲਾ ਸਾਹਿਬ ਦਾ ਬਾਜੂ ਹੈ। ਵੀਰਾ ਕਹਿੰਦੇ ਸਰਹਾਲੀ ਦਾ ਆਸਟ੍ਰੇਲੀਆ ਖੇਡਿਆ ਤੇ ਪੱਕੇ ਤੌਰ ਤੇ ਵਸਨੀਕ ਬਣ ਗਿਆ। ਆਹ kabbadi ਦਾ ਕਹਿੰਦੇ ਡੀਟੀਓ ਜੱਫੀ ਟਰਾਈ ਕਰਦਾ ਹੈ ਕਿ ਜਿਹਦੇ ਰੰਗ ਵਿੱਚ ਜੂਝਦੇ ਬਹੁਤੇ ਤਲਵਾਰਾਂ ਉਸ ਡਾਢੇ ਦੇ ਹੱਥ ਹੁੰਦੀਆਂ, ਜਿੱਤਾਂ ਤੇ ਹਾਰਾਂ ਉਸ ਡਾਢੇ ਦੇ ਹੱਥ ਹੁੰਦੀਆਂ, ਜਿੱਤਾਂ ਤੇ ਹਾਰਾਂ। ਚਾਰ ਚਾਰ ਖੜੇ ਹੈ ਤੇ ਪੁਆਇੰਟ ਅਸਲ ਦੇ ਕਹਿੰਦੇ ਜੁੜ ਗਿਆ ਧਾਵੀ ਦੇ ਸੇ। ਆ ਬੱਚੇ ਨੇ ਰੇਸ ਲਾਈ ਹੈ। ਸਰ ਨੂੰ ਗਿਣਤੀ ਦਸ ਪੰਜ ਵੀਹ ਦੇ ਕੇ ਜ਼ਰੂਰ ਮਾਨ ਸਨਮਾਨ ਕਰਨਾ ਹੈ ਛੋਟਾ।
ਰਾਜੂ ਕਟੋਰੇ ਵਾਲਾ ਮੇਰੇ ਵੀਰੋ, ਸਰਦਾਰ ਜੋਗਾ ਸਿੰਘ ਜੀ ਸਰਪੰਚ ਸਾਹਿਬ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਦਾ ਮੇਲਾ ਵੱਡਾ ਕਰਵਾ ਰਹੇ ਹੈ। ਕਟੋਰੇ ਵਾਲਾ ਰਾਜੂ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮਹਾਪੁਰਸ਼ ਆਏ ਹੈ, ਜਿਨ੍ਹਾਂ ਨੇ ਮੇਰੇ ਵੀਰੋ ਮਾਝੇ ਦੇ ਵਿੱਚ ਖੇਡ kabbadi ਨੂੰ ਪ੍ਰਫੁੱਲਤ ਕਰਨ ਦੇ ਲਈ ਦਿਨ ਰਾਤ ਇੱਕ ਕੀਤਾ ਹੈ। ਬਹੁਤ ਸਤਿਕਾਰ ਹੈ ਮਹਾਪੁਰਸ਼ਾਂ ਦਾ, ਜੀ ਆਇਆਂ ਨੂੰ ਆਖਦੇ ਆ ਮੇਰੇ ਵੀਰੋ, ਖੇਡ kabbadi ਨੂੰ ਸਮਰਪਿਤ ਹੈ। ਜਿਹੜੇ ਲੋੜਵੰਦ ਮੱਲੀ ਸਾਹਿਬ, ਉਹਨਾਂ ਨੂੰ ਬੁਲਾ ਕੇ ਉਹ ਸਮੇਂ ਦੇ ਵਿੱਚ ਜਦੋਂ ਕਹਿੰਦੇ ਕੋਈ ਕਿਸੇ ਨੂੰ ਬੁਲਾਉਣ ਦੇ ਲਈ ਰਾਜੀ ਨਹੀਂ ਸੀਗਾ, ਮਹਾਂਪੁਰਸ਼ੋ ਤੁਹਾਡਾ ਸਤਿਕਾਰ ਹੈ, ਇਸੇ ਤਰ੍ਹਾਂ ਸਤਿਕਾਰ ਤੁਹਾਡਾ ਰਹਿਣਾ ਹੈ ਖੇਡ kabbadi ਦੇ ਵਿੱਚ। ਆਓ ਸਾਹਮਣੇ ਸਿੱਖ ਸਰਦਾਰ ਹੈ ਮੇਰੇ ਵੀਰੋ ਗੋਪੀ, ਔਰ ਦੂਜੇ ਪਾਸੇ ਵੀ ਸਿੱਖ ਸਰਦਾਰ ਹੈ।
ਇਹ ਫੂਲਾ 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 ਬਰਨਾਲੇ ਵਾਲਾ ਕਹਿੰਦੇ ਸਮੇਂ ਦਾ ਪੇਂਡੂ ਹੈ, ਉਹਨੇ ਰੇਡ ਪਾਈ ਤੇ ਪੁਆਇੰਟ ਧਾਵੀ ਦੇ ਸੇ ਜੁੜ ਗਿਆ।
ਮੈਂ ਵੀ ਸਰਦਾਰ ਆਹ ਦੱਸ ਕੀ ਹੈ ਦੁਨੀਆ ਨੂੰ ਦੱਸੀ। ਪੂਰਾ ਬਰਨਾਲੇ
ਚੱਲ ਉਹ ਮੁੰਡਾ ਪਾ ਰੇਡ। ਆਹ ਮੁੰਡਾ ਕਹਿੰਦੇ ਜਲੂਸ ਜੀ ਭੰਗੂ ਮੀਰਾ ਕੋਟੀਏ ਦੇ ਪਿੰਡੋਂ ਚੱਲ ਗਿਆ ਹੈ। ਮੀਰਾ ਕੋਟੀਆ ਕਵਲ ਕਹਿੰਦੇ ਆਹ ਸ਼ੇਰੇ ਦਾ ਪੇਂਡੂ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ। ਆਹ ਮੁੰਡਾ ਕਹਿੰਦੇ ਭੈਣੀ ਨਗਰ ਹੈ, ਖੇਡ ਮੈਦਾਨ 'ਚ ਕਹਿੰਦੇ ਸੁਲਤਾਨ ਭੈਣੀ ਵਾਲਾ ਖੇਡਿਆ ਮਲੇਸ਼ੀਆ, ਖੇਡਿਆ ਬਹਿਰੀਨ ਦਾ ਕੱਪ, ਪਰ ਪੁਆਇੰਟ ਐਸਾ ਗਿਆਨ ਸਿੰਘ ਜੀ ਮਨਿਆਲੇ ਵਾਲੇ, ਸ਼੍ਰੀਮਨ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਮਹਾਂਪੁਰਖ ਬਾਬਾ ਸੂਬਾ ਸਿੰਘ ਜੀ ਪਹਾੜਕੇ ਵਾਲੇ, ਪੱਟੀਆਂ ਸ਼ੀਸ਼ੀ ਦਾ ਪੁੱਜੀਆਂ ਹੋਈਆਂ। ਆਹ ਗਲਾਲੀ ਪੁਰੀਆਂ ਸਰਤਾਰੇ ਧਾਰਿਆ ਚਾਰ ਚਾਰ ਦੋ ਨੰਬਰ ਤੇ ਹਲਕਾ ਟੱਚ ਤੇ ਪੁਆਇੰਟ ਵਿੱਕੀ ਲੰਮੇ ਦੀ ਵਿਸ਼ੇਸ਼ ਇਸ਼ਾਰਾ ਕਰ ਗਈ ਹੈ।
ਗੁਰਲਾਲ, ਗੁਰਲਾਲ ਇਸ ਵੇਲੇ ਖੇਡ ਮੈਦਾਨ ਅੰਦਰ kabbadi ਪਾ ਰਿਹਾ ਗੁਰਲਾਲ। ਜਿਹੜੇ ਲਾਈਵ ਦੇਖ ਰਹੇ ਹੈ ਉਹਨਾਂ ਨੂੰ ਦੱਸ ਦਈਏ ਵੀ ਅੱਜ ਹਰੀਕੇ ਪੱਤਣ ਦੇ ਲਾਗੇ, ਅੱਜ ਕਹਿੰਦੇ ਮਖੂ ਦੇ ਲਾਗੇ ਮੇਰੇ ਵੀਰੋ kabbadi ਚੱਲ ਰਹੀ ਹੈ, ਜਿੱਥੇ ਸਿਰੇ ਦੇ ਖਿਡਾਰੀ ਪੁੱਜੇ ਹੋਏ ਨੇ। ਆਓ ਗੁਰਲਾਲ ਇਸ ਵੇਲੇ ਖੇਡ ਮੈਦਾਨ ਅੰਦਰ kabbadi ਪਾ ਰਿਹਾ ਹੈ। ਇਹਦਾ ਸੋਹ ਪਿੰਡ ਹੈ, ਸੈਨ ਭਗਤ ਜੀ ਦੀ ਕਹਿੰਦੇ ਜਨਮ ਭੂਮੀ ਹੈ। ਸੋਹ ਗਿਆਰਾਂ ਹਜ਼ਾਰ ਦੇ ਨਾਲ ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਹੈ ਗੁਲਜ਼ਾਰੀ ਚੱਕ ਸਿਕੰਦਰ ਵਾਲੇ ਦਾ ਆਪਾਂ ਕਰਾਂਗੇ। ਜੋਗਾ ਸਿੰਘ ਜੀ ਮੇਰੇ ਵੀਰੋ ਬਹੁਤ ਹੀ ਸਤਿਕਾਰਤ ਨੇ। ਆਓ ਸਾਹਮਣੇ ਬਾਜੂ ਇਹ ਗਿੱਟਰ ਕਲੱਬਾਂ ਦਾ ਆਹ ਖਿਡਾਰੀ ਦਾ ਅੱਜ ਮਾਨ ਸਨਮਾਨ ਸਰਦਾਰ ਜੋਗਾ ਸਿੰਘ ਜੀ ਵੱਲੋਂ ਹੋਣਾ। ਇਹ ਗੁਲਜ਼ਾਰੀਆ ਚੱਕ ਸਿਕੰਦਰ ਵਾਲਾ। ਆਓ ਸੀਤਿਆ, ਜੇ ਜੱਫਾ ਲਾਵੇਗਾ ਤੇ ਦੁਨੀਆ ਨੇ ਮੰਨਣਾ, ਪਰ ਗੁਲਜ਼ਾਰੀ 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 ਤੇ ਵੇਖਦਾ ਵੀ ਲੱਗਿਆ ਪਿਆ ਜੋਰ। ਪੁਆਇੰਟ ਚੋਹਲਾ ਸਾਹਿਬ ਦੀ ਟੀਮ ਦੇ ਹਿੱਸੇ ਹੈ।
ਰੁਪਿੰਦਰ ਜੀ ਕੋਚਰ ਸਾਹਿਬ ਹੁੰਦੇ ਨੇ, ਪਤਾ ਕੀ ਕਹਿਣਾ ਸੀ? ਮੋੜੀ ਮੋੜੀ ਦੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਦੇ ਗੁਲਜ਼ਾਰੀ ਭੇਡਾਂ ਦੂਰ ਗਈਆਂ। ਇਹ ਕਹਿੰਦੇ ਟੀਮ ਇੱਕ ਸਾਈਡ ਤੇ ਬੱਲੇ ਬੱਲੇ ਪੀਣੇ ਵਾਲੀਏ ਦੀ ਖੇਡਦੀ ਹੈ, ਇੱਕ ਸਾਈਡ ਤੇ ਕੋਹਲਾ ਸਾਹਿਬ ਪਲੱਸ ਭੂਪੀ ਵਾਲੇ ਕਹਿੰਦੇ ਬੜਾ ਮਾੜਾ ਖੇਡ ਮੈਦਾਨ 'ਚ ਰੇਡ ਪਾਉਣ ਵਧਿਆ ਹੋਇਆ ਹੈ। ਸਾਹਮਣੇ ਚਾਰ ਚਾਰ ਤੇ ਲੁੱਡੀ ਉੱਤੇ ਧਮਾਲ ਇਹਨਾਂ ਦੀ ਜੱਗੋਂ ਨਿਆਰੀ ਹੈ। ਹਾਕੀ ਵਾਲੀਬਾਲ kabbadi ਖੇਡ ਪਿਆਰੀ ਹੈ, ਰਲ ਮਿਲ ਕੇ ਮੇਲੇ ਤੇ ਤਿਉਹਾਰ ਮਨਾਉਂਦੇ ਨੇ। ਬੜਾ ਕਹਿੰਦੇ ਦੁੱਗਲ ਵਾਲੀਆ, ਆਹ ਦੁੱਗਲ ਵਾਲੀਆ ਰਾਣਾ ਤੱਕ ਦੇ ਖੇਡ ਮੈਦਾਨ 'ਚ ਜੱਗੂ ਜਾਂ ਕੱਕੜਾਂ ਵਾਲਾ ਸਤਪਾਲ, ਆਹ ਕੱਕੜਾਂ ਵਾਲਾ ਸਤਪਾਲ ਤੇ ਦੂਜੀ ਸਾਈਡ ਤੇ ਆਹ ਦੁੱਗਲ ਵਾਲੀਆ ਰਾਣਾ ਕਹਿੰਦੇ ਇਹ ਬੱਲੇ ਬੱਲੇ ਪੀਣੇ ਵਾਲੀ ਹਿੱਤਾ।
ਪਰ ਖੇਡ kabbadi ਕਰਕੇ ਅੱਜ ਦੁਨੀਆ ਦੇ ਵਿੱਚ ਮੇਰੇ ਵੀਰੋ ਪ੍ਰਸਿੱਧੀ ਹਾਸਲ ਹੋ ਗਈ ਹੈ। ਭੂਟੀ ਵਾਲਾ ਪਿੰਡ ਮੇਰੇ ਵੀਰੋ ਅੱਜ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਪਤਾ ਲੱਗ ਰਿਹਾ ਹੈ ਵੀ ਐਡੇ ਖਿਡਾਰੀ ਨੇ ਜਿਹੜੇ ਇਸ kabbadi cup ਨੂੰ ਆਉਂਦੇ ਹੈ। ਪਰ ਖਿਡਾਰੀਆਂ ਦੇ ਮੇਰੇ ਵੀਰੋ ਐਨ ਪਿੰਡਾਂ ਨੂੰ ਜਦੋਂ ਸ਼ੋਕੇ ਲੰਘਦੇ ਹੈ ਤੇ ਧੰਨ ਦੇ ਨੇ ਖਿਡਾਰੀ ਜਿਹੜੇ ਨਾ ਖੇਡ ਮੈਦਾਨਾਂ ਦੇ ਵਿੱਚ ਖੇਡਦੇ ਆ। ਆਓ ਸਾਹਮਣੇ ਕੀਤੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਹੈ। ਚੋਹਲਾ ਸਾਹਿਬ ਤੇ ਭੂਟੀ ਵਾਲਾ ਦੀਆਂ ਟੀਮਾਂ। ਜੋਗੇਵਾਲ ਪਿੰਡ ਵਾਲੇ ਕੁਲਵੰਤ ਸਿੰਘ ਜੀ, ਉਹਨਾਂ ਦਾ ਹੁਕਮ ਹੋਇਆ ਸੀਗਾ ਵੀ ਰੁਪਿੰਦਰ ਇੱਕੀ ਤਰੀਕ ਨੂੰ ਜ਼ਰੂਰ ਪੁੱਜਣਾ। ਮੈਂ ਕਿਹਾ ਜੀ ਕੋਚ ਸਾਹਿਬ, ਜ਼ਰੂਰ ਪੁੱਜਾਂਗੇ, ਤੁਸੀਂ ਇੰਨੀ ਦੇਣ ਦਿੱਤੀ ਹੈ ਖੇਡ kabbadi ਨੂੰ, ਐਡੇ ਐਡੇ ਖਿਡਾਰੀ ਪੈਦਾ ਕੀਤੇ ਹੈ, ਮੈਂ ਤੇ ਕੁਝ ਵੀ ਨਹੀਂ ਗਾ, ਤੁਹਾਡਾ ਸੱਦਾ ਹੀ ਸਾਡੇ ਲਈ ਬਹੁਤ ਹੈ। ਬਹੁਤ ਸਤਿਕਾਰ ਹੈ, ਬੜੀ ਖੁਸ਼ੀ ਹੋਈ ਹੈ। ਇਸ ਇਲਾਕੇ ਦੇ ਵਿੱਚ ਮੇਰਾ ਪਹਿਲਾ ਮੈਚ ਹੈ। ਇਸ ਤੋਂ ਬਾਅਦ ਫਿਰ ਆਪਾਂ ਸਭਰਾਵਾਂ ਦੇ ਵਿੱਚ ਨੌਂ ਫਰਵਰੀ ਨੂੰ ਮਿਲਾਂਗੇ। ਸਾਰਿਆਂ ਨੂੰ ਸੱਦਾ ਹੈ ਮੇਰੇ ਵੀਰੋ ਨੌਂ ਫਰਵਰੀ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਉੱਚਾ ਲੰਮਾ ਕੱਦ ਹੈ। ਹੁਣ ਵੇਖਣਾ ਵੀ ਚਾਰਾਂ ਵਿੱਚੋਂ ਕੌਣ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ। ਗੱਲ ਸਮੇਂ ਦੀ ਹੋਣੀ ਹੈ। ਆਓ ਵੇਖਣਾ ਵੀ ਜਾਫੀ ਦੀ ਕੋਸ਼ਿਸ਼ ਹੈ, ਵੱਜਣਗੇ ਦਾ ਜਾਂ ਫਿਰ ਹਿੱਕ ਜੋੜ।
ਉਹਦਾ ਹੋਣਾ ਹਰਿੰਦਰ ਸਾਹਿਬ ਤੱਕ ਦਾ ਹੋਣਾ ਵੀ ਅੱਜ ਸਾਡੇ ਨਗਰ ਵਾਲਾ ਆ ਗੱਭਰੂ ਰੇਡ ਪਾਉਣ ਨੂੰ ਵਧਾ ਹੋਇਆ। ਚਾਰ ਚਾਰ ਦਾ ਤਿਆਰ ਖੜੇ ਆ। ਇੱਕ ਕੰਨੀ ਦੇ ਕਹਿੰਦੇ ਗਗੜੇ ਵਾਲੀ ਆ ਬੱਲਾ, ਇੱਕ ਕੰਨੀ ਕਹਿੰਦੇ ਡੀਡੀਓ ਨੇ ਮੱਲੀ ਹੋਈ ਹੈ। ਦੋ ਨੰਬਰ ਤੋਂ ਕਹਿੰਦੇ ਪਾਜੂ ਨੇ ਟਾਈ ਵਾਲੇ ਸੇਵੜੇ ਵੀਰੇ ਪੁਆਇੰਟ ਕਹਿੰਦੇ ਜੁੜ ਗਿਆ ਦਾ ਜੱਜ ਇਸ ਵੇਲੇ ਖੇਡ ਮੈਦਾਨ ਵਿੱਚ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ।
ਜੱਜ ਸਮੇਂ ਦੀ ਗੱਲ ਹੁੰਦੀ ਹੈ, ਕਹਿੰਦੇ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਆ, ਪਰ ਇੱਕ kabbadi ਵਾਲਾ ਜੱਜ ਹੈ ਜਿੱਥੋਂ ਦਾ ਨਿੱਕਾ ਪ੍ਰਸਿੱਧ ਹੈ। ਲਓ ਗੁਰੀ ਚੱਕ ਸਿਕੰਦਰ ਵਾਲਾ ਰਾਜੂ ਸ਼ਰਮਾ ਇੱਕ ਇੱਕ ਨੰਬਰ ਦਾ ਜਿਹੜਾ ਵੇਰਵਾ ਲਿਖ ਰਿਹਾ ਹੈ ਤੇ ਉੱਪਰ ਲਿਖਿਆ ਧੰਨ ਧੰਨ ਬਾਬਾ ਭਗਤ ਬਾਬਾ ਦੁਨੀ ਚੰਦ ਜੀ ਦਾ ਮੇਰੇ ਵੀਰੋ ਸਤਿਕਾਰ ਕੀਤਾ ਹੈ। ਅੱਜ ਸ਼ਹੀਦ ਭਾਈ ਤਾਰਾ ਸਿੰਘ ਜੀ ਮੇਰੇ ਵੀਰੋ ਬਾਂ ਪਿੰਡ ਵਾਲਿਆਂ ਨੂੰ ਯਾਦ ਕੀਤਾ ਜਾ ਰਿਹਾ, ਕਿਉਂਕਿ ਸਰਪੰਚ ਸਾਹਿਬ ਦਾ ਨਗਰ ਜਿਹੜਾ ਬਾਂ ਹੈ ਔਰ ਬੇਸ਼ੱਕ ਭੂਤੀ ਵਾਲੇ ਨਗਰ ਨੇ ਮੇਰੇ ਵੀਰੋ ਮਾਣ ਬਖਸ਼ਿਆ। ਆਹ ਸੀਤਾ, ਇਹਦਾ ਬਲੇਰ ਪਿੰਡ ਹੈ, ਇਹ ਮੇਰੇ ਵੀਰੋ ਯੂਰਪ ਦੇ ਵਿੱਚ ਤਗੜਾ ਖੇਡਾ। ਬਈ ਦਰਸ਼ਕ ਵੀਰੋ, ਤਾੜੀਆਂ ਬਾਰੇ ਕੀ ਖਿਆਲ ਆ? ਬਹੁਤ ਸੀਤੇ ਹੈ, ਬਲੇਰ ਮੈਨੂੰ ਬੜਾ ਪਸੰਦ ਹੈ। ਮੈਨੂੰ ਆਖਿਆ ਕਹਿੰਦਾ ਹੁੰਦਾ ਵੀ ਸੀਤੇ ਹੈ, ਥੋੜਾ ਭਾਰ ਵਧਾ ਲੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਾ ਦੇ ਨਾਲ ਖਰੇ ਖਰੇ ਡੱਕੇ ਗਏ। ਗੁਰੂ ਮਹਾਰਾਜ ਮਿਹਰ ਕਰਨ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਪਹੁੰਚ ਲੈ ਕੇ ਵਾਪਸ ਗਿਆ ਹਰਦਿਆਲ ਸਿੰਘ ਜੀ ਸੁੱਗਾ।
ਆਓ ਪੁਆਇੰਟ ਕਹਿੰਦੇ ਧਾਬੀ ਦੇ ਸੇ ਜੁੜਦਾ ਹੈ। ਬਾਬਰ ਸ਼੍ਰੀਮਾਨ ਸੰਤ ਬਾਬਾ ਗਿਆਨ ਸਿੰਘ ਜੀ ਨਾਲ ਕਹਿੰਦੇ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਵੱਡਾ ਯੋਗਦਾਨ ਕਹਿੰਦੇ ਆਹ kabbadi cup ਦੇ ਵਿੱਚ ਹੈ। ਬਹੁਤ ਤਕੜਾ ਵਾਲੇ ਦੀ ਰੇਡ ਪਈ ਹੋਈ ਹੈ। ਰੁਪਿੰਦਰ ਅੱਜ ਹੀ ਮੈਨੂੰ ਨੰਬਰਦਾਰ ਯਾਦ ਕਰਦਾ ਸੀ, ਕਹਿੰਦਾ ਵੀ ਰੁਪਿੰਦਰ ਛੋਟੇ ਵੀਰਾ ਆ ਰਿਹਾ। ਮੈਂ ਕਿਹਾ ਜ਼ਰੂਰ ਰੁਪਿੰਦਰ। ਅੱਜ ਕਹਿੰਦੇ ਮਾਲਵੇ ਦੀ ਧਰਤੀ ਜ਼ਿਲ੍ਹੇ ਫਿਰੋਜ਼ਪੁਰ ਦੇ ਨਗਰ ਭੂਟੀ ਵਾਲੇ ਦੇ ਵਿੱਚ ਵੀਰ ਆ ਦਿਲੋਂ ਧੰਨਵਾਦ ਹੈ ਅੱਜ ਦੇ kabbadi cup ਨੂੰ ਲੱਖ। ਮੈਦਾਨ ਦੇ ਵਿੱਚ ਗੱਭਰੂ ਕੌਣ ਹੈ? ਆ ਕਹਿੰਦੇ ਕਟੋਰੇ ਪਿੰਡ ਵਾਲਾ ਰਾਜੂ ਹੈ। ਕਾਲੇ ਸੋਨ ਦਾ ਕਹਿੰਦੇ ਚਾਰ ਹੀ ਚੱਕਿਆ ਜਾਂਦਾ, ਮਾਲਵਾ ਸ਼ਾਹ ਵੀ ਘੱਟ ਜਾਣਦਾ ਹੋਵੇਗਾ, ਮਾਝਾ ਵੱਧ ਜਾਣਦਾ। ਪਰ ਆ ਕਹਿੰਦੇ kabbadi ਦਾ ਵੀਡੀਓ ਜਾਫੀ ਫੈਸਲੇ ਸਮੇਂ ਦੇ ਖੇਡੇ ਹੈ। ਆਹ kabbadi ਦਾ ਕਹਿੰਦੇ ਕੋਚ ਖੜਾ ਪ੍ਰਵਾਸੀ ਜੀ, ਕਾਲੇ ਮਾਝਾ ਪਿਆਰ ਕਰਦਾ, ਪਰ ਆਹ ਤੱਕ ਦੇ ਖੇਡ ਮੈਦਾਨ 'ਚ ਰੱਖੋ ਨੌਜਵਾਨ।
ਭੀਮ, ਇਹ ਭੀਮ ਮੇਰੇ ਵੀਰੋ ਜੋਗੇ ਵਾਲੀਆ ਨੰਬਰ ਲੈ ਕੇ ਵਾਪਸ ਗਿਆ ਹੈ। ਪੁੱਜੀ ਹੋਈ ਸੀਗੀ ਤੇ ਉਹ ਸੀਜ਼ਨ ਦਾ ਅਰਸ਼ ਚੋਲੇ ਵਾਲਾ ਬੈਸਟ ਜਾਫੀ ਰਿਹਾ ਸੀਗਾ। ਆਹ ਸਾਹਮਣੇ ਗੋਪੀ ਤੇਜਾ ਸਿੰਘ ਵਾਲਾ ਪਿੰਡ ਹੈ, ਪਰ ਦੂਜੇ ਪਾਸੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਚੱਲ ਵੀ ਲੰਮਿਆ ਪਾ ਵੀ ਨੌਜਵਾਨਾਂ kabbadi. ਇਸ ਵੇਲੇ ਖੇਡ ਮੈਦਾਨ ਅੰਦਰ ਹਰਦਿਆਲ ਸਿੰਘ ਜੀ, ਮੁੰਡੇ ਦਾ ਪਿੰਡ ਦੱਸਿਓ ਕਿਹੜਾ।
ਉਧਰ ਕਹਿੰਦੇ ਮੀਰਾਂ ਦੇ ਪਿੰਡ ਦਾ ਤੇ ਕਮਲ ਨਾਮ ਹੈ। ਕਾਰਜ ਗੱਲ ਐਮਸੀ ਕਹਿੰਦਾ ਕਿ ਭੀਮ ਦੀਆਂ ਤਿੰਨ ਰੇਡਾਂ ਪੰਜ ਸੌ ਦੀਆਂ ਆਉਣਗੀਆਂ, ਜੋਗੇ ਵਾਲੀਏ ਕਮਲ ਸਿੰਘ ਕਾਲੇ ਦੇ ਪੁੱਤ ਦੀਆਂ। ਆ ਕਹਿੰਦੇ ਬਲਕਾਰੇ ਬਣ ਗਿਆ ਝੰਡਿਆ ਹੋਇਆ ਚੇਲਾ ਵਰਗਾ ਉਹ ਸ਼ਕਤੀਮਾਨ ਪੁਆਇੰਟ ਜੁੜ ਗਿਆ। ਜਾ ਮੁੜ ਕੇ ਰੌਣਕਾਂ ਲੱਗਣੀਆਂ। ਆਪ ਸਾਨੂੰ ਇੱਥੇ ਵੀ ਖੁੱਲੇ ਸੱਦੇ ਹੈ। ਨਦੌਰ ਪਿੰਡ ਚੱਜਦਾ ਲੈ ਵੀ ਵੀਡੀਓ ਚਾਲੀ ਫਿਰਦਾ, ਪਾਸਾ ਪਲਟਦਾ ਜਾਂਦਾ ਜਾਂ ਕਹਿ ਗੋਪੀ ਨੂੰ ਜਾਂ ਪਾਸਾ ਕਹਿਣਾ ਜਾਵੇ। ਨਦੌਰ ਪਿੰਡ ਦਾ ਜੱਜ ਉਹ ਪੁਆਇੰਟ
ਫਸਲ ਮੱਖਣ ਸਿੰਘ ਨੇ, ਪਰ ਆਹ ਗੁਰਲਾਲ, ਆਹ ਗੁਰਲਾਲ ਹੁਣ ਮੈਨੂੰ ਲੱਗਦਾ ਵੀ ਤਾਬਿਆ, ਮੈਨੂੰ ਲੱਗਦਾ ਵੀ ਕਿਤੇ ਸ਼ਕਤੀਮਾਨ ਤੇ ਨਹੀਂ ਜਾਂ ਫਿਰ ਇਸ ਵੇਲੇ ਖੇਡ ਮੈਦਾਨ ਅੰਦਰ ਸੋਹਲ ਪਿੰਡ ਹੈ, ਇਹ ਗੁਰਵੀਰ ਸੋਹਲ ਪਿੰਡ ਵਾਲਾ ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਕਿ ਆਪਾਂ ਹਰ ਰੋਜ਼ ਖੇਡਣਾ ਹੈ, ਨੰਬਰ ਇੱਕ ਅੱਧੇ ਦੀ ਗੱਲ ਨਹੀਂ ਹੁੰਦੀ, ਪਰ ਮੇਰੀ ਬੇਨਤੀ ਹੈ ਜਾਫੀਆਂ ਦੇ ਲਈ ਵੀ ਆਪਾਂ ਰਫ ਨਹੀਂ ਖੇਡਣਾ। ਖੇਡ kabbadi ਸਾਨੂੰ ਜੋੜਨ ਵਾਲੀ ਹੈ, ਆਪਾਂ ਜੁੜਨਾ ਹੈ, ਆਪਾਂ ਟੁੱਟਣਾ ਨਹੀਂਗਾ। ਆਓ ਮੇਰੇ ਵੀਰੋ, ਇਹ ਖੇਡ kabbadi ਹੈ, ਇਹਨੂੰ ਸਾਂਭਣਾ। ਆਓ ਸਾਹਮਣੇ kabbadi ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾ ਕੇ ਆਪਣੀ ਟੀਮ ਦੇ ਲਈ ਵਾਪਸ ਗਿਆ ਹੈ। ਅੱਜ ਤਾਬੇ ਨੇ ਵੀ ਕੱਪੜੇ ਲਾਹ ਲਏ ਹੈ। ਅਠਾਰਾਂ ਸਾਲ ਹੋ ਗਏ ਤਾਬਿਆਂ ਕੇ, ਉੱਨੀ ਸਾਲ ਹੋ ਗਏ, ਪੱਚੀ ਸਾਲ ਕਹਿੰਦੇ ਇਸ ਨੌਜਵਾਨ ਨੂੰ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਦੇ ਨੂੰ ਹੋ ਗਏ ਹੈ। ਇਹ ਤਾਬਾ ਸੁਰ ਸਿੰਘ ਦਾ। ਹਰਦਿਆਲ ਸਿੰਘ ਜੀ, ਚੱਕਿਓ ਮਾਈਕ ਮੇਰੇ ਸਨੇਵੀ ਦਾ।
ਲਾਓ ਬੱਲਾ ਕਹਿੰਦੇ ਸ਼ਹੀਦ ਪਿੰਡ ਵਾਲਾ ਪੁਆਇੰਟ ਆਪਣੀ ਟੀਮ ਦੇ ਇਸੇ ਜੋੜਦਾ ਹੈ। ਰੁਪਿੰਦਰ ਆਵੇ ਨਹੀਂ ਬੱਲੇ ਗੱਲ ਬੀਨੇ ਵਾਲੀਏ ਨੇ, ਪ੍ਰੀਤ ਬੱਲੇ ਗੱਲ ਬੀਨੇ ਵਾਲੀਏ ਨੇ ਕੀਤਾ। ਲਓ ਤੱਕ ਦੇ ਖੇਡ ਮੈਦਾਨ ਵਿੱਚ ਕਟੋਰੇ ਵਾਲਾ ਕਹਿੰਦੇ ਰਾਜੂ ਰੇੜਮਾ ਨੂੰ ਵਾਧਾ ਹੋਇਆ। ਦੋ ਨੰਬਰ ਤੇ ਕਹਿੰਦੇ ਕੌਣ ਹੈ? ਬਾਜੂ ਦਾ ਕਹਿੰਦੇ ਚੋਲਾ ਸਾਹਿਬ ਪਿੰਡ ਹੈ ਤੇ ਪੁਆਇੰਟ ਵਿੱਕੀ ਦੀ ਮਿਸਲ ਇਸ਼ਾਰਾ ਕਰ ਗਈ ਹੈ ਕਹਿੰਦੇ।
ਸਤਪਾਲ ਗੁਰਚਰਨ ਸਨੇਵੀ ਦਾ, ਰਾਜ ਮਿਹਰ ਸਿੰਘ ਵਾਲੇ ਦਾ ਤੇ ਆਲ ਰਾਊਂਡਰ ਆ ਸਾਡਾ ਖੇਡ kabbadi ਦਾ ਮਨਦੀਪ ਕਾਲੀਏ ਵਾਲਾ, ਉਹ ਵੀ ਚੇਚੇ ਤੌਰ ਤੇ ਸਾਰੇ ਭਰਾ। ਬਈ ਪਿੰਡ ਵਾਲਿਓ, ਅਠਾਰਾਂ ਅਠਾਰਾਂ ਨੰਬਰ ਨੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਦੋਨੋਂ ਟੀਮਾਂ ਦੇ। ਅੱਧਾ ਨੰਬਰ ਜਿਹੜਾ ਹੈ ਉਹ ਸੁਰ ਸਿੰਘ ਦੀ ਟੀਮ ਦਾ ਵੱਧ ਹੈ, ਸਾਢੇ ਅਠਾਰਾਂ ਨੰਬਰ ਨੇ ਔਰ ਅਠਾਰਾਂ ਨੰਬਰ ਮੇਰੇ ਵੀਰੋ ਦੂਸਰੇ ਪਾਸੇ ਹੈ।
ਆਹ ਸ਼ਖਸੀਅਤ ਮੇਰੇ ਨਾਲ ਹੈ ਜਿਹੜੀ ਕੀਤਾ ਹੈ। ਔਰ ਬੜੇ ਬੜੇ ਖਿਡਾਰੀ, ਚਾਹੇ ਗਗਨ ਜੋਗੇਵਾਲ ਦੀ ਗੱਲ ਹੈ, ਚਾਹੇ ਪੱਪੂ ਜੋਗੇਵਾਲ ਦੀ ਗੱਲ ਹੈ, ਚਾਹੇ ਤੂਫਾਨ ਦੀ ਗੱਲ ਹੈ, ਹੋਰ ਬੜੇ ਖਿਡਾਰੀ ਜਿਹੜੇ ਹੈ ਮੇਰੇ ਵੀਰੋ ਇਹਨਾਂ ਨੇ ਤਰਾਸ਼ੇ ਹੈ ਇਹਨਾਂ ਦੀ ਵੱਲ ਹੋਣਗੇ। ਸਰਦਾਰ ਸਾਹਿਬ ਚੱਕਿਓ ਮਾਈਕ ਤੇ ਕਰੇ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ, ਉਹੀ ਕਹਿੰਦੇ ਕੋਚ ਕੁਲਵੰਤ ਸਿੰਘ ਕਾਲਾ ਦਾ ਸੁਪੁੱਤਰ ਔਰ ਭੀਮ ਰੇਡ ਪਾਉਣੋਂ ਵਧਿਆ ਹੋਇਆ ਆ। ਕਹਿੰਦੇ ਕਲਸਾਂ ਵਾਲਾ ਗੁਰਵੀਰ ਡੱਟੂਗਾ ਤਾਂ ਮੈਨੂੰ ਲੱਗਦਾ ਗੱਲ ਮੁਸ਼ਕਿਲ। ਭੀਮ ਮਾਰ ਹੁੜਕਾ, ਭੀਮ ਮਾਰ ਹੁੜਕਾ, ਭੀਮ ਮਾਰ ਹੁੜਕਾ, ਆ ਮਾਰ ਹੁੜਕਾ। ਉਹ ਕਲਸਾਂ ਦਾ ਗੁਰਵੀਰ, ਇਹ ਗੁਰਪ੍ਰੀਤ ਨੰਬਰਦਾਰ, ਉਹ ਕਹਿੰਦੇ ਲਾਠੇ ਦਾ ਚਹੇਤਾ, ਇਹ ਨਿਹਾਲ ਕਹਿੰਦੇ ਬਹਰੀਨ ਵਾਲੇ ਦਾ, ਇਹ ਬਲਿਹਾਰ ਉਹਨਾਂ ਦਾ ਚਹੇਤਾ। ਪੁਆਇੰਟ ਆਪਣੀ ਟੀਮ ਦੇ ਸੇ ਜੋੜਦਾ ਆ। ਮੁੰਡਾ ਕਹਿੰਦੇ ਕਲਾਲੀ ਪੁਰੀਏ ਢੋਕ ਢੋਕ ਸਰਵਣ ਨਾਲ ਕਹਿੰਦੇ ਹਰਿੰਦਰ ਸਾਹਿਬ ਉਹਨਾਂ ਨੇ, ਨਾਲ ਕਹਿੰਦੇ ਲਾਲੀ ਜਰਮਨੀ ਤੋਂ ਗੁਰਪ੍ਰੀਤ ਸੰਧਾ ਵਾਲੀਆ ਤੇ ਨਾਲ ਹੌਣ ਦੇ ਦਲਜੀਤ ਨੇ ਕਹਿੰਦੇ ਵੱਡੇ ਮਾਨ ਸਤਿਕਾਰ ਆਹ ਮੁੰਡੇ ਦੇ ਨਗਰ ਵਿੱਚ ਕੀਤੇ ਨੇ। ਸੱਤੇ ਦੀ ਰੇ ਤੇ ਛੋਟਾ ਵੀ ਹਲਕਾ
ਸੱਤਾ ਗਲਾਲੀਪੁਰੀਆ, ਸੱਤਾ ਚੋਲੇ ਵਾਲਾ। ਇਟਲੀ ਵਾਲੇ ਭਰਾ ਕਹਿੰਦੇ ਵੀ ਦੋ ਲੱਗਣਗੇ ਤੇ ਪੰਜ ਹਜ਼ਾਰ ਦੇਵਾਂਗੇ। ਕੱਲ ਦੋ ਜੱਫਿਆਂ ਦਾ ਪੰਜਾਹ ਹਜ਼ਾਰ ਅਨਾਉਂਸ ਹੋਇਆ। ਇਹ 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 ਕੌਣ ਹੈ? ਇਹ ਟੀਟੀਓ ਹੈ kabbadi ਦਾ। ਇਹ ਅਰਸ਼ ਹੈ ਮੇਰੇ ਵੀਰੋ, ਇਹ ਅਰਸ਼ ਹੈ ਚੋਲਾ ਸਾਹਿਬ ਵਾਲਾ। ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੁਰੀ ਵਰਪਾਲ ਹੋਣੀ ਪੁੱਜੇ ਹੋਏ ਨੇ, ਸਾਰਿਆਂ ਦਾ ਧੰਨਵਾਦ ਹੈ। ਅੰਮ੍ਰਿਤਸਰ ਤੋਂ ਜਿੰਨੇ ਵੀ ਭਰਾ ਚੱਲ ਕੇ ਆਏ ਆ, ਪ੍ਰਧਾਨ
ਰਤਿੰਦਰ ਇੱਕੋ ਮਿੰਟ ਲੈਣਾ। ਸਾਡੇ ਰਾਜੂ ਸ਼ਾਹ ਵਾਲਾ ਤੇ ਇਕਬਾਲ ਕੈਨੇਡਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਜਿਨ੍ਹਾਂ ਨੇ ਕਹਿੰਦੇ ਪਾਲੇ ਦਾ ਵੱਡਾ ਮਾਨ ਸਨਮਾਨ ਤੇ ਵੱਡਾ ਪਿਆਰ, ਕਹਿੰਦੇ ਪੁੱਤਾਂ ਤੋਂ ਵੱਧ ਪਿਆਰ ਕਰਦੇ ਆ। ਰਾਜੂ ਸ਼ਾਹ ਵਾਲਾ ਸਾਡੇ ਇਕਬਾਲ ਕੈਨੇਡਾ ਹੋਣੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਚਲੋ ਸਤਿਕਾਰ ਕਰਦੇ ਆ। ਉਹ ਤੱਕ ਦੇ ਖੇਡ ਮੈਦਾਨ ਵਿੱਚ ਕਹਿੰਦੇ ਸ਼ੀਸ਼ੇ ਭਲਵਾਨ ਦਾ ਪੁੱਤਾ, ਦੂਜੀ ਸਾਈਡ ਤੇ ਕਹਿੰਦੇ ਪਲੇਅਰ ਪਿੰਡ ਦਾ ਸ਼ੀਸ਼ਾ ਤੱਕ ਦੇ ਖੇਡ ਮੈਦਾਨ 'ਚ ਡੱਕੂ। ਹੋ ਗਈ ਜਵਾਨੀ ਮੇਰੀ ਮੇਰੀ ਭੱਜ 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 ਮਾਸੀ ਦਾ ਪੁੱਤ।
ਅੰਮ੍ਰਿਤਸਰ ਸਾਹਿਬ ਉਹਨਾਂ ਵੱਲੋਂ ਕਹਿੰਦੇ ਵੀ ਧੀਰੇ ਸਰਹਾਲੀ ਦਾ ਹਰ ਇੱਕ ਜੱਫਾ ਜਿਹੜਾ ਇੱਕ ਹਜ਼ਾਰ ਦਾ ਹੋਣਾ। ਸਾਡਾ ਵੀਰ ਕੁਲਜੀਤ ਰੰਧਾਵਾ ਇਹ ਸਾਰੇ ਆਪਣੇ ਸਾਥੀਆਂ ਦੇ ਨਾਲ ਪੁੱਜਿਆ। ਵਰਪਾਲਾ ਵਾਲਾ ਗੁਰੀ ਵੀ ਆਇਆ, ਸਾਡੇ ਜੈਜੀ ਲੰਡਰ ਵਾਲੇ ਦੇ ਨਾਲ ਪਿਆਰ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ। ਇੱਕ ਪਾਸੇ ਭਰੀਆਂ ਗਈਆਂ ਬਗਲਾਂ, ਸਰਹਾਲੀ ਵਾਲਾ ਵੀਰਾ ਲਾਊ ਤਗੜਾ ਜੱਫਾ ਮੈਲਬੌਰਨ ਤੋਂ ਪੁੱਜਿਆ ਖੇਡਣ ਦੇ ਲਈ ਮੇਰੇ ਵੀਰੋ। ਇਹ ਧੀਰਾ ਸਰਹਾਲੀ ਵਾਲਾ
ਸਤਿਗੁਰ ਬੈਰੀਗੇਟ ਰਸ਼ਪਾਲ ਸ਼ਾਲੂ ਹੋਣੀ, ਗੁਰਜੰਟ ਸਿੱਧੂ ਸਾਡਾ ਭਰਾ ਸ਼ੂਟਰ ਦੇ ਡਿਊਟੀਆਂ ਨਿਭਾਉਂਦਾ ਹੈ। ਦਿਲੋਂ ਧੰਨਵਾਦ ਹੈ। ਲਓ ਖੇਡ ਮੈਦਾਨ 'ਚ ਗੱਭਰੂ ਦੀ ਰੇਡ ਪਈ ਹੈ। ਆਹ ਕੁੱਤੋਰੇ ਵਾਲਾ।
ਚਾਰ ਦੇ ਵਿੱਚ kabbadi ਪਾ ਰਿਹਾ ਹੈ। ਚਾਰ ਦੇ ਹੁਣ ਚਾਰਾਂ ਦੇ ਵਿੱਚੋਂ ਕੌਣ ਇਸ ਗੱਭਰੂ ਦੇ ਨਾਲ ਦੋ ਹੱਥ ਕਰਦਾ ਹੈ? ਗੱਲ ਸਮੇਂ ਦੀ ਹੈ, ਲੱਗਿਆ ਪਿਆ ਜ਼ੋਰ ਤੇ ਗੁਰਲਾਲ ਬੜੀ ਆਸਾਨੀ ਦੇ ਨਾਲ ਨੰਬਰ ਲੈ ਕੇ ਪੰਜ ਸੱਤ ਕੁ ਮੈਚ ਲੱਗ ਗਏ ਤੇ ਫਿਰ ਫਿਟਨੈਸ ਆ ਜਾਣੀ ਹੈ। ਫਿਰ ਮੇਰੇ ਵੀਰ ਹੋਰ ਜਿਹੜਾ ਛਾਂਟਿਆ ਜਾਣਾ ਸਰੀਰ, ਕਿਉਂਕਿ ਭਲਵਾਨਾਂ ਲਈ ਜਿਹੜਾ ਭਾਰ ਬੜਾ ਜ਼ਰੂਰੀ ਹੁੰਦਾ ਹੈ ਔਰ ਫਿਟਨੈਸ ਵੀ ਬੜੀ ਜ਼ਰੂਰੀ ਹੈ। ਆਓ ਸਾਹਮਣੇ kabbadi ਜੱਜ ਦੀ ਤੇ ਜੱਫਾ ਲੱਗਿਆ ਕਿ ਨਹੀਂ?
ਤੇ ਮੁੜ ਕੇ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਮਰਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਉਹ ਗੁੱਗਲ ਵਾਲੀਆ ਟਰਾਈ ਕਰਦਾ ਬੁੱਢਾ ਸਿੰਘ ਚੱਠੂ ਦਾ ਕਹਿੰਦੇ, ਪੋਤਰਾ ਮੰਨਾ ਕਹਿੰਦੇ, ਅੱਗੋਂ ਵਾਲੇ ਕਹਿੰਦੇ ਆ, ਕੋਈ ਇਹਨੂੰ ਕਹਿੰਦੇ ਨਵੇਂ ਪਿੰਡੀਆਂ ਕਹਿੰਦਾ। ਆਹ ਤਕੜੇ ਖੇਡ ਬਣਾ ਕੇ ਮੰਨੇ ਦੀ ਰੇ।
ਹਰਚਰਨ ਹੋਣੀ ਉਹਨਾਂ ਦੇ ਸਾਥੀਆਂ ਵੱਲੋਂ ਪੰਜ ਸੌ ਰੁਪਇਆ ਮੰਨੇ ਦੇ ਲਈ ਪੁੱਜਿਆ। ਅੱਜ ਹਰਚਰਨ ਸਿੰਘ, ਤੁਹਾਡੇ ਰੌਣਕਾਂ ਇਲਾਕੇ ਦੇ ਵਿੱਚ ਲੱਗੀਆਂ ਨੇ। ਹਰਚਰਨ ਕਹਿੰਦਾ ਯਾਰ ਸਾਡੇ ਤੇ ਕੱਪਾਂ ਕਰਕੇ ਸਾਡੇ ਇਲਾਕੇ ਦਾ ਜਿਹੜਾ ਨਾਂ ਹੈ kabbadi ਦੇ ਖਿਡਾਰੀਆਂ ਦੇ। ਸੰਧੂ ਸਾਹਿਬ ਸਾਡਾ ਵੀਰ ਹੈ, ਬਹੁਤ ਸਤਿਕਾਰ ਹੈ। ਗੁਰਲਾਲ ਦੋ ਦੋ ਪਾਈ ਜਾਂਦਾ ਵੀ ਕਿਤੇ ਟੀਮ ਹਾਰ ਨਾ ਜਾਵੇ, ਕਿਤੇ ਟੀਮ ਹਾਰ ਨਾ ਜਾਵੇ। ਆਓ ਸਾਹਮਣੇ ਗੁਰਲਾਲ ਨੰਬਰ ਲੈ ਕੇ ਵਾਪਸ ਗਿਆ। ਚੱਲ ਵੀ ਕਟੋਰੇ ਵਾਲਿਆ, ਪਾ ਵੀ ਨੌਜਵਾਨਾਂ kabbadi, ਤੈਨੂੰ ਚਾਰ ਉਡੀਕਦੇ ਆ। ਇੱਕ ਪਾਸੇ ਗੁਰੂ ਖੜਾ, ਦੂਜੇ ਪਾਸੇ ਚੇਲਾ ਖੜਾ। ਕਹਿੰਦੇ ਮੇਰੇ ਵੀਰੋ, ਗੁਰੂ ਕੌਣ ਹੈ? ਉਹ ਅਰਸ਼ ਹੈ। ਔਰ ਦੂਜੇ ਪਾਸੇ ਚੇਲਾ ਕੌਣ ਹੈ? ਉਹ ਜੱਗੂ ਹੈ। ਜੱਗੂ ਨੇ ਕਹਿੰਦੇ ਉਸਤਾਦ ਧਾਰਿਆ ਹੈ, ਅਰਸ਼ ਚੋਲੇ ਵਾਲੇ ਨੂੰ ਪਿਆਰ ਕਰਦਾ ਹੈ, ਸਤਿਕਾਰ ਦਿੰਦਾ ਹੈ ਚੋਲੇ ਵਾਲੇ ਅਰਸ਼ ਨੂੰ। ਮੇਰੇ ਵੀਰੋ, ਪਰਿਵਾਰਕ ਸਾਂਝ ਹੈ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ
ਆਹ ਗੱਲਾਂ ਕਹਿੰਦੇ ਸ਼ਹੀਦਾਂ ਵਾਲਾ ਰੋਪਾਂ ਨੂੰ ਵਧਿਆ ਹੋਇਆ। ਅੱਜ ਦਾ ਮੇਲਾ ਲਾਲ ਤੱਕ ਦਾ ਸਾਡਾ ਭਰਾ ਕਹਿੰਦੇ ਲੱਕੀ ਡਰਾਈਵਰ ਸਿੰਘ ਸਾਰੀ ਕੈਨੇਡਾ ਵਿੱਚ ਵੱਡਾ ਨਾਮ ਹੈ ਤੇ ਕਹਿੰਦੇ ਲਾਈਵ ਮੁਬਾਰਕਬਾਦ kabbadi ਦੇ ਕੱਪ ਨੂੰ ਕੋਚ ਕੁਲਵੰਤ ਸਿੰਘ ਕਾਲੂ ਨੂੰ ਕਹਿੰਦੇ ਲੱਖ ਲੱਖ ਮੁਬਾਰਕਾਂ ਦੇ। ਉਹ ਲੱਕੀ ਡਰਾਈਵਰ ਸਿੰਘ ਸਰੀ ਕੈਨੇਡਾ ਵਾਲਾ ਕਹਿੰਦਾ ਟੱਕਰ ਕਹਿੰਦੇ ਬਾਹਲੀ ਤਗੜੀ ਹੋਈ ਹੈ। ਫੇਰ ਮੈਦਾਨ 'ਚ ਕਹਿੰਦੇ ਸੱਤ ਦੀ ਰੇਡ ਪਈ ਹੋਈ ਹੈ। ਚਾਰ ਚਾਰ ਦਾ ਚਾਰ ਖੜੇ ਹੈ ਤੇ ਚਾਰ ਖੜੇ ਜਾਫੀ ਧਾਵੀ ਆ ਗਿਆ ਭੱਜ ਕੇ। ਕੌਣ ਖਿੱਚੂ ਗੱਟੇ, ਕੌਣ ਲੱਗੂ ਭੱਜ ਕੇ, ਕਿਹਦੇ ਮੋਟੇ ਪੱਟ ਤੇ ਕਿਹਦੇ ਡੌਲੇ ਦਿੰਦੇ ਆ ਉਹ ਧਰਤ ਮੇਰੇ ਪੰਜਾਬ ਦੀ। ਸਤਪਾਲ ਕਹਿੰਦੇ ਕੱਕੜਾਂ ਵਾਲਾ।
ਇਟਲੀ ਵਾਲੇ ਵੀਰਾਂ ਨੇ ਪੰਜ ਹਜ਼ਾਰ ਰੁਪਇਆ ਅਨਾਉਂਸ ਕਰਵਾਇਆ ਸੀਗਾ ਔਰ ਅਰਸ਼ ਨੇ ਦੋ ਜੱਫੇ ਜਿਹੜੇ ਲਾ ਦਿੱਤੇ ਆ ਤੇ ਉਹ ਪਲੀਜ਼ ਆਪਾਂ ਜਿਹੜੇ ਪੁੱਜਦੇ ਕਰ ਦਈਏ। ਅੰਕਲ ਜੀ ਨੂੰ ਮੇਰੀ ਬੇਨਤੀ ਆ ਵੀ ਪੁੱਜਦੇ। ਖੇਡ ਪੈ ਗਈ ਆ ਖੇਡ ਮੈਦਾਨ ਅੰਦਰ। ਜੱਜ ਜੱਜ ਤਿੰਨ ਜਾਫੀ ਚੋਲਾ ਸਾਹਿਬ ਹੈ, ਇੱਕ ਸਰਹਾਲੀ ਦਾ, ਜੱਜ ਦੀ ਰੇਡ ਹੈ, ਨਦੌਰ ਪਿੰਡ ਹੈ। ਆਹ ਵੀਰਾ ਸਰਹਾਲੀ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ।
ਕਿ ਮਖੂ ਸ਼ਹਿਰ ਦੇ ਸਰਦਾਰ ਭੁਪਿੰਦਰ ਸਿੰਘ ਜੀ ਕਹਿੰਦੇ ਬਾਡੀ ਬਿਲਡਰ, ਵਿਸ਼ੇਸ਼ ਤੌਰ ਤੇ ਪੁੱਜੇ, ਧੰਨਵਾਦ ਹੈ। ਆ ਕਹਿੰਦੇ ਸੋਹਣਾ ਵਾਲਾ ਹੋਰ ਤੇ ਲਗਾਤਾਰ ਸੇ ਪਾਈਆਂ ਰੇਡਾਂ ਮਲਸੀਆਂ ਦੇ ਕੁਜੀਤੇ ਰੁੜਕੀ ਵਾਲੇ ਸੋਹਣ ਦੇ ਆ ਗਿਆ ਆਖਰਵਾਰ ਕੇ ਤੇ ਰਾਜਨ ਫੇਰੀ ਦੋਨਾਂ ਲੈ ਗਿਆ ਸੋਹਣ ਫੇਰ ਤੋਂ ਬਾਰੇ। ਲਓ ਕਹਿੰਦੇ ਮੰਨਾ ਹੋਰ ਰੇਡ ਪਾਉਣ ਨੂੰ ਵਧਿਆ ਹੋਇਆ। ਸਾਹਮਣੇ ਚਾਰ ਚਾਰ ਹੈ, ਬੰਦੇ ਪੱਟਾ ਤਾਈ ਜੱਗੇ ਹਰ ਤਰ੍ਹਾਂ ਦਾ ਇੱਕ ਅੱਛਾ, ਕਿਤੇ ਚੱਲੇ ਤਕਨੀਕ, ਕਿਤੇ ਚੱਲਦਾ ਹੈ ਧੱਕਾ ਤੇ ਕਰਦਾ kabbadi ਨੂੰ ਪੰਜਾਬ ਦਾ ਪਿਆਰ ਬੱਚਾ ਬੱਚਾ ਹੈ ਜੱਗੂ ਤੇ ਮੰਨਾ। ਪਿੰਡ ਹਰ ਸ਼ਹਿਰ ਦੇਸ਼ਾਂ ਦੇ ਵਿਦੇਸ਼ਾਂ 'ਚ ਪਸਾਰੇ ਨੇ ਪੈਰ। ਜਦੋਂ ਦਾ ਵਿਸ਼ਵ ਕੱਪ ਹੋਣ ਲੱਗਿਆ, ਦੁਨੀਆ ਪੂਰੀ ਚ ਗਈ ਹੈ ਸ਼ਾਨ ਹੀ kabbadi, ਪਰ ਧੀਰਾ ਕਹਿੰਦੇ ਸਿਆਲੀ ਸਾਹਿਬ ਦਾ ਤੇ ਨਵੇੜ ਪਿੰਡ ਦਾ ਜੱਜ ਐਵੇਂ ਨਹੀਂ ਮੁੰਡਾ ਕਹਿੰਦੇ ਸਟੇਲ ਹੁੰਦਾ।
ਤੇ ਪੁਆਇੰਟ ਕਹਿੰਦੇ ਜੁੜ ਗਿਆ ਜਾਫੀ ਦੇ ਸੋ। ਆ ਕਹਿੰਦੇ ਕੋਟ ਕਲੋ ਸਿੰਘ ਕਾਲ ਦਾ ਪੁੱਤਰ ਹੈ, ਇੱਕ ਵੀਰ ਪੱਕੇ ਤੌਰ ਤੇ ਕੈਨੇਡਾ ਦਾ ਸੀਗਾ ਤੇ ਆ ਕਹਿੰਦੇ ਰਿਹਾ ਛੋਟੇ ਵੀਰਾ ਮੰਨਾ ਫੇਰ ਆ ਗਿਆ। ਲਓ ਮੰਨਾ ਕਹਿੰਦੇ ਵੱਡਾ ਸਿੰਘ ਜੱਟੂ ਦਾ ਪੋਤਾ ਹੈ, ਚੌਦਾਂ ਸਾਲ ਦਾ ਬਾਜੂ ਟਰਾਈ ਕਰਦਾ, ਪਰ ਪੁਆਇੰਟ ਕਹਿੰਦੇ ਜੁੜ ਗਿਆ ਧਾਵੀ।
ਮਿੱਤਰੋ, ਹੁਣ ਗੱਲ ਔਖੀ ਜਾਪਦੀ ਹੈ, ਹੁਣ ਗੱਲ ਕਸੂਤੀ। ਇੱਕ ਪਾਸੇ ਗੇਤਾ, ਇੱਕ ਪਾਸੇ ਗੇਤਾ। ਆਓ ਸਾਹਮਣੇ ਮੇਰੇ ਵੀਰੋ, ਅਸੀਂ ਸਾਡੇ ਵਾਲੇ ਪਾਸੇ ਗੇਤਾ ਕਹਿ ਦਿੰਦੇ ਆ ਔਰ ਮਾਝੇ ਵਾਲੇ ਘੇਤਾ ਕਹਿ ਦਿੰਦੇ ਆ। ਆਓ ਸਾਹਮਣੇ ਘੇਤੇ ਨੇ ਜੱਫਾ ਲਾ ਕੇ ਆਪਣੀ ਟੀਮ ਲਈ ਇੱਕ ਲੱਖਾਂ ਚ
ਉਹ ਬਲਕਾਰੇ ਬਣ ਦਾ ਚੇਲਾ ਜਿਹਨੂੰ ਕਹਿੰਦੇ ਬੁਲਟ ਦਿੱਤਾ ਕਹਿੰਦੇ ਕੂਲੇ ਖੁਰਾਂ ਨੇ, ਸਰਵਣ ਔਲਖੁਰਾਂ ਨੇ ਮਿੰਟੂ ਨੰਬਰਾਂ ਫੋਰ ਸਾਹਿਬ ਦੇ ਦੇ। ਇਹ ਕਹਿੰਦੇ ਬਲਕਾਰੇ ਬਣ ਦੇ ਚੇਲੇ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਹੈ। ਕੱਲ ਨੂੰ ਕਹਿੰਦੇ ਬਾਈ ਤਰੀਕ ਅਮਰਗੜ੍ਹ ਪਲੇਰਾਂ ਦਾ ਵੱਡਾ kabbadi cup ਹੋਵੇਗਾ। ਧੂੜਕੋਟੀਆ ਜੈਲਾ ਗੁਰਜੀਤ ਨੰਗੜ ਤੇ ਮਨਦੀਪ ਢੱਕਰੀਆਂ ਵੱਡੇ ਸਮੇਂ ਲਈ ਜਾਂਦੇ ਆ। ਬੜਾ ਤਕੜਾ ਖੇਡ ਮੈਦਾਨ ਵਿੱਚ ਆਹ ਪੱਟੀ ਵਾਲਾ, ਪੱਟੀ ਵਾਲੇ ਦੋ ਵੀਰ kabbadi ਖੇਡਦੇ ਆ, ਹਰਜੀਤ ਤੇ ਕਹਿੰਦੇ ਗੁਰਜੀਤ kabbadi ਦੇ ਹੀਰੇ ਆ। ਉਹ ਗੂੜੀਆਂ ਰਿਸ਼ਤੇਦਾਰੀਆਂ ਕਹਿੰਦੇ ਲਾਲੀ ਸਿੱਧੂ ਗੱਥੂ ਚੱਕ। ਆਹ ਇੱਕ ਬੇਨਤੀ ਹੈ, ਜਿਹੜੇ ਤੁਸੀਂ ਖੜੇ ਥੋੜਾ ਥੋੜਾ ਸਾਈਡ ਤੇ ਹੋ ਜਾਓ, ਥੋੜਾ ਥੋੜਾ।
ਬਣੇ ਹੋਈਆਂ ਕੋਸ਼ਿਸ਼ ਲੱਗੂ ਜੱਫਾ ਕਿ ਨਹੀਂ ਮੇਰੇ ਮਿੱਤਰੋ, ਪਰ ਵੇਖਣਾ ਵੀ ਇਸ ਵੇਲੇ ਨੌਜਵਾਨ ਸ਼ਹੀਦ ਪਿੰਡ ਹੈ ਇਸ ਖਿਡਾਰੀ ਦਾ ਹੈ, ਆਪਣੀ ਟੀਮ ਦੇ ਲਈ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਅਗਲੀ kabbadi ਫੇਰ ਖੇਡ ਮੈਦਾਨ ਅੰਦਰ ਮੇਰੇ ਵੀਰੋ ਵੱਡਾ ਇਕੱਠ ਹੈ ਔਰ ਮੈਂ ਬੇਨਤੀ ਕਰਦਾ ਵੀ ਥੋੜਾ ਗਰਾਊਂਡ ਦਾ ਡਿਸਪਲਿਨ ਬਣਾ ਕੇ ਰੱਖੀਏ ਔਰ ਇਸ ਤੋਂ ਬਾਅਦ ਜਿਹੜਾ ਕੁੜੀਆਂ ਦਾ ਸ਼ੋਅ ਮੈਚ ਹੈ ਮੇਰੇ ਵੀਰੋ, ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਫਿਰ ਫਾਈਨਲ ਮੈਚ ਆਉਣਾ ਹੈ, ਫਿਰ ਸਮਾਪਤੀ ਹੋਊਗੀ। ਆਓ ਤਗੜੇ ਵਾਲਾ ਪਿੰਡਾ ਇਸ ਵੇਲੇ ਲਾਊ ਤਕੜਾ
ਪ੍ਰਧਾਨ ਯੂਥ ਅਕਾਲੀ ਦਲ ਕੁਲਜੀਤ ਸਿੰਘ ਜੀ ਰੰਧਾਵਾ ਸਾਹਿਬ, ਸਰਪੰਚ ਬੂੜਾ ਸਿੰਘ ਜੀ, ਉਹਨਾਂ ਵੱਲੋਂ ਵੱਡੇ ਮਾਣ ਵੱਡੇ ਸਤਿਕਾਰ ਇਹਨਾਂ ਬੋਲਾਂ ਲਈ ਪੁੱਜਿਆ। ਉਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਧੀਮਾ ਔਰ ਜੋਗੇ ਵਾਲੀ ਆ। ਤੱਕ ਦੇ ਖੇਡ ਮੈਦਾਨ ਵਿੱਚ ਬਦੌਰ ਪਿੰਡ ਕਹਿੰਦੇ ਜੱਜ ਰੇਡ ਪਾਉਣ ਵਧਿਆ ਹੋਇਆ, ਜੱਜ ਦੀ ਰੇਡ ਪਈ ਚਾਰ ਚਾਰ ਵਰ ਚਾਰ ਖੜਿਆ ਹਲਕਾ ਕਹਿੰਦੇ ਟੱਪ ਬੱਲੇ ਤਗੜੇ ਨੂੰ ਪੁਆਇੰਟ ਕਹਿੰਦੇ ਕਰਮਜੀਤ
ਪਾਲ ਗਿੱਲ ਇਸ ਵੇਲੇ ਖੇਡ ਮੈਦਾਨ ਅੰਦਰ kabbadi ਪਾ ਰਿਹਾ ਹੈ। ਕੱਕੜਾਂ ਵਾਲਾ ਸਤਪਾਲ ਗਿੱਲ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰ ਵਧਿਆ ਹੋਇਆ kabbadi ਪਾਉਣ ਦੇ ਲਈ। ਚਾਰ ਨੇ ਆਓ ਘੇਟਿਆ, ਆਓ ਨੌਜਵਾਨਾਂ ਨਾਲ ਕਹਿੰਦੇ ਸੀਤਾ ਖੜਾ ਰਾਇਲ ਸਪੋਰਟਸ ਕਲੱਬ ਦੇ ਲਈ ਖੇਡਿਆ, ਵੱਡਾ ਤਕੜਾ ਪ੍ਰਦਰਸ਼ਨ ਹੈ। ਇੱਕ ਪਾਸੇ ਸਤਪਾਲ ਗਿੱਲ ਹੈ ਕੱਕੜਾਂ ਵਾਲਾ ਮੇਰੇ ਮਿੱਤਰੋ ਔਰ ਦੂਜੇ ਪਾਸੇ ਬਲੇਰਾ ਵਾਲਾ ਸੀਤਾ ਹੈ। ਕਰਦਾ ਕੋਸ਼ਿਸ਼ ਡਾਕਟਰ ਭੁਪਿੰਦਰਪਾਲ ਸਿੰਘ ਜੀ ਪੱਟੀ ਵਾਲੇ, ਜੋ ਡਾਕਟਰ ਸੁਰਜੀਤ ਸਿੰਘ ਜੀ ਪੱਟੀ ਵਾਲੇ ਦੇ ਬੇਟੇ ਨੇ ਔਰ ਬਾਡੀ ਬਿਲਡਿੰਗ ਦੇ ਵਿੱਚ ਬਹੁਤ ਵੱਡਾ ਨਾਮ ਹੈ। ਦੋ ਹਜ਼ਾਰ ਬਾਈ ਦੀ ਕਹਿੰਦੇ ਸਿੰਗਾਪੁਰ ਵਰਲਡ ਚੈਂਪੀਅਨ ਦੇ ਮੇਰੇ ਵੀਰੋ ਐਨ ਮੇਰੇ ਵੀਰੋ ਸਟਾਰ ਰਹੇ ਨੇ। ਚਾਂਦੀ ਦਾ ਤਗਮਾ ਜਿੱਤਿਆ ਬਾਡੀ ਬਿਲਡਿੰਗ ਦੇ ਵਿੱਚ, ਕਾਂਸ਼ੀ ਦਾ ਤਗਮਾ ਬਠਿੰਡਾ ਤੇ ਇੱਕ ਵਾਰ ਮਿਸਟਰ ਮੁਕਤਸਰ ਰਹਿਣ ਦਾ ਮਾਣ ਜਿਹੜਾ ਹੈ ਡਾਕਟਰ ਭੁਪਿੰਦਰਪਾਲ ਸਿੰਘ ਜੀ ਪੱਟੀ ਵਾਲਿਆਂ ਨੂੰ ਮਿਲਿਆ ਹੈ। ਬਹੁਤ ਸਤਿਕਾਰ ਕਰਦੇ ਹੈ। ਸਾਡੇ ਦਰਮਿਆਨ ਅਚੇਚੇ ਤੌਰ ਤੇ ਸਰਦਾਰ ਸਰਜੀਤ ਸਿੰਘ ਦੇ ਬੇਟੇ ਡਾਕਟਰ ਸਰਦਾਰ ਸਰਜੀਤ ਸਿੰਘ ਜੀ ਦੇ ਬੇਟੇ ਅਚੇਚੇ
ਧਾਵੀ ਦਾ ਸਿਮਰਨ ਕਹਿੰਦੇ ਰਈਏ ਵਾਲੀ ਆਈ ਹੈ। ਇਹਦੇ ਵੱਡੇ ਮਾਨ ਸਨਮਾਨ ਮਿੰਟੂ ਨੰਬਰਦਾਰ ਤੋਂ ਸ਼ੀਰੇ ਬਰਾੜ ਪੰਜ ਰਈਏ ਵਾਲੇ ਨੇ ਕੀਤੇ ਹੈ। ਦੀਪੂ ਦਾ ਕਹਿੰਦੇ ਮਾਨ ਸਨਮਾਨ ਸਾਡਾ ਭਰਾ ਕਹਿੰਦੇ ਲੱਕੀ ਡਰਾਈਵਰ ਸਕੂਲ ਸਰੀ ਵਾਲਾ ਕਹਿੰਦਾ ਵੀ ਆਪਾਂ ਕਰਾਂਗੇ। ਧੰਨਵਾਦ ਕਰਦੇ ਸਾਰੇ ਖੇਡ ਪ੍ਰਮੋਟਰਾਂ ਦਾ, ਜਿੰਨੇ ਤੁਸੀਂ ਆਏ ਸਾਰਿਆਂ ਦਾ ਧੰਨਵਾਦ। ਬਾਈਕਾਂ ਦਾ ਪੁਆਇੰਟਾਂ ਦਾ ਲੇਖਾ ਜੋਖਾ ਦੱਸੀ ਛੋਟੋ ਵੀਰ ਕਿੰਨੇ ਆ।
ਆਹ ਮੈਚ ਦਾ ਜਿਹੜਾ ਸਕੋਰ ਹੈ, ਸੁਰ ਸਿੰਘ ਦੇ ਨੰਬਰ ਨੇ ਸਾਢੇ ਤੇਤੀ ਤੇ ਚੋਲਾ ਸਾਹਿਬ ਭੂਤੀ ਵਾਲੇ ਦੇ ਨੰਬਰ ਨੇ ਉਨਤਾਲੀ। ਤੇ ਸ਼ੇਖ ਦੌਲਤ ਦੇ ਕਾਕੇ ਹੋਣਾਂ ਦੀ ਟੀਮ ਫਗਵਾੜਾ ਦੀ ਟੀਮ ਦੇ ਦਰਮਿਆਨ ਜਿਹੜਾ ਅੱਜ ਦੇ ਦਿਨ ਦਾ ਫਾਈਨਲ ਮੈਚ, ਉਹ ਇਸ ਮੈਚ ਤੋਂ ਬਾਅਦ ਖੇਡਿਆ ਜਾਊਗਾ।
ਫਾਈਨਲ ਦੇ ਪਟਾਕੇ ਪੈਣੇ ਆ। ਲੜਕੀਆਂ ਦਾ ਬਾਤ ਆ ਵੀ ਸਿਰੇ ਦਾ ਹੋਣਾ।
ਹਰਵਿੰਦਰ ਸਿੰਘ ਜੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।